ਆਪਦੇ ਆਪ ਨੂੰ ਗਵਾ ਕੇ ਵੀ ਕੋਈ ਚੀਜ਼ ਹਾਸਿਲ ਕੀਤੀ ਤੇ ਕੀ ਹਾਸਿਲ ਕੀਤਾ? ਹੱਕ ਲੈਣੇ ਬੁਰੀ ਗੱਲ ਨਹੀਂ ਹੁੰਦੀ। ਮੈਨੂੰ ਪਤਾ ਪਿਆਰ ਨਾਲ ਵੀ ਸਮਝ ਨਹੀਂ ਆਉਂਦੀ ਬਹੁਤ ਬੰਦਿਆਂ ਨੂੰ। ਕਿਸੇ ਵੀ ਚੀਜ਼ ਕਰਕੇ ਲੜਦੇ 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 ਉਹ ਨਾ ਤੁਹਾਡੀ ਕਿਸ ਦਿਨ ਮੁੱਕ ਜੇ, ਤੁਹਾਨੂੰ ਲੱਗੇ ਵੀ ਮੈਂ ਤਾਂ ਜ਼ਿੰਦਗੀ ਵੇਖਣੀ ਭੁੱਲ ਗਈ। ਤੇ ਇੱਕ ਡਾਇਲੌਗ ਵੀ ਹੈ ਮੇਰੇ ਮੇਰੇ ਦਿਲ ਦੇ ਬਹੁਤ ਕਰੀਬ ਹੈ। ਉਹ ਕਹਿੰਦਾ ਵੀ ਜੇ ਤੈਨੂੰ ਕੁਝ ਹੋ ਜਾਂਦਾ, ਤੇ ਉਹ ਕੁੜੀ ਕਹਿੰਦੀ ਹੈ ਵੀ ਬਾਪੂ, ਧੀ ਮਰੀ ਦਾ ਵੀ ਕਦੀ ਕਿਸੇ ਨੂੰ ਨੁਕਸਾਨ ਹੋਇਆ? ਸਟਰਗਲ ਬਹੁਤ ਹੈ ਕੁੜੀਆਂ ਦਾ, ਮੈਂ ਤੁਹਾਨੂੰ ਡਿਨਾਈ ਨਹੀਂ ਕਰਦੀ। I am here, she is here.
ਬਿਲਕੁਲ ਜੀ।
ਅੱਜ ਇੱਥੋਂ ਤੱਕ ਆ ਗਏ ਨਾ, ਟਾਈਮ ਅੱਗੇ ਵੀ ਆ ਜਾਏਗਾ।
ਹੌਲੀ ਹੌਲੀ ਫਿਲਮਾਂ ਦੇ ਵਿੱਚ ਕਰੈਕਟਰ ਕੁੜੀਆਂ ਦੇ ਬਰਾਬਰ ਦੇ ਲਿਖੇ ਜਾਣੇ ਲੱਗੇ, ਹਨਾ। ਬਹੁਤ ਸਾਰੀਆਂ ਫਿਲਮਾਂ ਹੈ ਜੋ ਲੱਗੀਆਂ ਜਿੱਥੋਂ ਫਿਰ ਇੱਥੋਂ ਤੱਕ ਪਹੁੰਚੇ ਹੈ। ਅੱਜ ਦੀ ਘੜੀ I think ਮੈਨੂੰ ਲੱਗਦਾ ਕਿ ਫੀਮੇਲ ਓਰੀਐਂਟਡ ਫਿਲਮਾਂ ਸਾਡੀ ਇੰਡਸਟਰੀ 'ਚ ਜ਼ਿਆਦਾ ਸਕਸੈਸਫੁਲ ਹੈ। ਸੋ ਹਰ ਇੱਕ ਚੀਜ਼ ਨੂੰ ਫਿਲਮਾਂ ਪ੍ਰਮੋਟ ਕਰਦੀਆਂ, ਸੋ ਬਹੁਤ ਵਧੀਆ ਮੀਡੀਅਮ ਹੈ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਨ ਲਈ।
ਹੂੰ
And one of the most loved films, ਜੇ ਮੈਂ ਕਹਾਂ ਵੀ ਬੀਬੀਆਂ ਬੀਬੀਆਂ ਨੇ ਵੀ ਜੇ ਕੋਈ ਫਿਲਮ ਵੇਖੀ ਤੇ ਉਹ ਕਹਿੰਦੇ, ਪੁੱਤ ਤੇਰੀ ਗੋਡੇ ਗੋਡੇ ਚਾਅ ਵੇਖੀ ਆ, ਗੁਲਾਬ ਜਾਮੁਨ ਮਿਲ ਗਏ ਸੀ ਤੈਨੂੰ।
ਪੰਜਾਬੀ ਜਿੱਦਾਂ Phaphey Kuttniyan ਹੈ, ਤੇ ਅੰਗਰੇਜ਼ੀ ਚ ਇਹਨੂੰ ਕੀ ਕਵਾਂਗੇ ਵੈਸੇ?
She's a Karen.
ਓ ਅੱਛਾ, ਵਾਹ।
ਹਾਂ, stop being a Karen.
ਹਾਂ। Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੇਰੇ ਨਾਲ Phaphey Kuttniyan ਤਾਂ ਮੌਜੂਦ ਹੈ ਹੀ, ਤੇ ਉਹਨਾਂ ਨੂੰ ਫੱਫੇ ਕੁੱਟਣੇ ਕਿਹਨੇ ਸਿਖਾਏ ਹੈ, ਯਾਨੀ ਕਿ ਸਾਡੇ ਡਾਇਰੈਕਟਰ ਸਾਹਿਬ, ਉਹ ਵੀ ਮੌਜੂਦ ਹੈ। ਸੋ ਜਾਣਾਂਗੇ ਉਹਨਾਂ ਤੋਂ ਫਿਲਮ ਦਾ ਐਕਸਪੀਰੀਅੰਸ ਤੇ ਕਿੰਨੇ ਮਜ਼ੇ ਕੀਤੇ ਇਹਨਾਂ ਨੇ ਫਿਲਮ ਦੌਰਾਨ, ਉਹ ਜਾਣਾਂਗੇ, ਐਕਸਪੀਰੀਅੰਸ ਜਾਣਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਇਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਵਧੀਆ।
ਸੋ ਬੋਰ ਤਾਂ ਨਹੀਂ ਹੋਏ? ਸਵੇਰ ਦੇ ਲੱਗੇ ਹੋਏ, ਥੱਕੇ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ।
ਨਹੀਂ, ਮਜ਼ਾ ਆ ਰਿਹਾ?
ਹਾਂਜੀ।
ਐਨਰਜਾਈਜ਼ ਹੋ ਗਏ ਕਿਉਂਕਿ ਲਾਸਟ ਇੰਟਰਵਿਊ।
ਕੀ ਬਾਤ ਹੈ। ਅੱਛਾ, ਫਿਲਮ ਦਾ ਨਾਮ ਨਾ Phaphey Kuttniyan, ਤੇ ਜਿਹੜੀਆਂ ਇਹ ਨਾ ਇੱਕ ਐਵੇਂ ਦਾ ਫਰੇਜ਼ ਹੈ ਜਿਹੜਾ ਆਪਣੇ ਨਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ। ਜਿਵੇਂ ਕਹਿ ਲਓ ਕਿ ਜੇ ਮੇਰੀ ਕਿਸੇ ਨਾਲ ਲੜਾਈ ਹੋ ਗਈ ਹੈ ਨਾ, ਤਾਂ ਮੈਂ ਕਹੂੰਗੀ ਆਪਣੀ ਸਹੇਲੀ, ਉਹ ਬੜੀ ਫੱਫੇ ਕੁੱਟਣੀ, ਉਹਨੂੰ ਨਾ ਬੁਲਾਈ, ਹੈ ਨਾ। ਤੇ ਮਤਲਬ ਕਿ ਜਿਵੇਂ ਤੁਸੀਂ ਬਾਹਰ ਦੀ ਦੁਨੀਆ ਵੀ ਵੇਖੀ ਹੈ, ਹੈ ਨਾ, ਵਿਦੇਸ਼ਾਂ 'ਚ ਤੁਸੀਂ ਤਾਂ ਦੋਵੇਂ, ਹੈ ਨਾ, ਕਾਫੀ ਟਾਈਮ ਤੁਸੀਂ ਵੀ ਰਹੇ ਹੋ, ਤੁਸੀਂ ਤਾਂ ਉੱਥੇ ਹੀ ਰਹਿੰਦੇ ਹੋ, ਹੈ ਨਾ, ਤੇ ਭਾਜੀ ਤੁਸੀਂ ਵੀ ਜਾਂਦੇ ਹੀ ਰਹਿੰਦੇ ਹੋ, ਤਾਂ ਉੱਥੇ ਦੀਆਂ ਲੇਡੀਜ਼ ਐ ਹੁੰਦੀਆਂ ਆ ਵੀ ਇਹ ਬੜੀ ਫੱਫੇ ਕੁੱਟਣੀ ਹੈ, ਇਹਨੂੰ ਨਹੀਂ ਬੁਲਾਣਾ, ਐ ਕਰਦੀਆਂ?
ਨਹੀਂ, ਉਹ ਤਾਂ ਪ੍ਰੋਪਰ ਪੰਜਾਬੀ ਚ ਹੀ ਕਹਿੰਦੀਆਂ ਨੇ, ਸੇਮ ਉੱਥੇ ਹੀ ਆ।
ਅੱਛਾ, ਜੇ ਜੇ ਫੱਫੇ ਕੁੱਟਣੀ ਨੂੰ ਪੰਜਾਬੀ ਜਿੱਦਾਂ ਫੱਫੇ ਕੁੱਟਣੀ ਹੈ, ਤੇ ਅੰਗਰੇਜ਼ੀ ਚ ਇਹਨੂੰ ਕੀ ਕਵਾਂਗੇ ਵੈਸੇ?
ਕਹਿੰਦੇ ਆਪਣੇ ਉੱਥੇ I think Kiran.
Yeah, Karen.
ਹਾਂ,
She's a Karen.
ਓ ਅੱਛਾ, ਵਾਹ।
ਹਾਂ, stop being a Karen.
ਹਾਂ, ਕੀ ਬਾਤ ਹੈ।
ਹਾਂ।
ਅੱਛਾ, ਫਿਲਮ ਤੇ ਜੇ ਮੈਂ ਗੱਲ ਕਰਾਂ ਤਾਂ ਬੜੀ ਫਰੈਸ਼ਨੈਸ ਜੀ ਇਹ ਹੈ ਕਿ ਅਸੀਂ ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਵੇਖੀਆਂ ਆ, ਜਿਵੇਂ ਕਹਿ ਲਓ ਕਿ ਫੋਰ ਐਗਜ਼ਾਮਪਲ ਬੰਟੀ ਔਰ ਬਬਲੀ, ਜਿਹਦੇ 'ਚ ਮੁੰਡਾ ਤੇ ਕੁੜੀ ਹੁੰਦੇ ਨੇ, ਹੈ ਨਾ, ਬਟ ਇਹਦੇ ਵਿੱਚ ਦੋਵੇਂ ਕੁੜੀਆਂ। ਤੇ ਭਾਜੀ ਤੁਹਾਨੂੰ ਸਵਾਲ ਹੈ ਕਿ ਤੁਸੀਂ ਮੁੰਡਿਆਂ ਨੂੰ ਹਾਰਟ ਅਟੈਕ ਦੇਣ ਦਾ ਸੋਚਿਆ ਸੀਗਾ ਵੀ ਦੋ ਦੋ ਉਹਨਾਂ ਦੇ ਕ੍ਰਸ਼ ਇੱਕੋ ਫਿਲਮ ਦੇ ਵਿੱਚ?
ਹਾਂ, ਨਹੀਂ, ਵਧੀਆ ਹੈ ਜੀ। ਮਤਲਬ ਮਲਟੀਪਲ ਮਲਟੀਕਾਸਟਿੰਗ ਫਿਲਮ ਕਰਨੀ ਹਮੇਸ਼ਾ ਔ- ਔਖੀ ਹੁੰਦੀ ਹੈ। ਸੋ ਅਸੀਂ ਬਲੈਸਡ ਹਾਂ ਕਿ ਸਾਨੂੰ ਦੋਨੇ ਵਧੀਆ ਸੋਹਣੀਆਂ ਕੁੜੀਆਂ ਮਿਲੀਆਂ।
ਦੋਵੇਂ ਸੋਹਣੀਆਂ ਕੁੜੀਆਂ, ਹੈਨਾ?
ਹਾਂ।
ਤੇ ਅੱਛਾ, ਮਤਲਬ ਤੁਹਾਨੂੰ ਮੈਸੇਜ ਆ ਰਿਹਾ ਵੀ ਅਹ, ਵੀ ਭਾਜੀ ਆ ਤੇ ਸਿਰਾ ਕਰਤਾ ਵੀ ਦੋਵੇਂ ਇੱਕੋ ਫਿਲਮ 'ਚ, ਵਾਹ ਕੀ ਬਾਤ ਹੈ।
ਹਾਂਜੀ, ਮੈਸੇਜ ਤਾਂ ਆ ਰਹੇ ਆ, ਮੈਸੇਜ ਤਾਂ ਹਮੇਸ਼ਾ ਹੀ ਆਉਂਦੇ ਆ, ਬਟ ਸਿਰਾ ਤਾਂ ਉਦੋਂ ਹੋਊਗਾ ਜਦੋਂ ਸਿਨੇਮਿਆਂ 'ਚ ਵੀ ਆਉਣਗੇ।
ਹੂੰ ਬਿਲਕੁਲ ਆਣਗੇ ਯਾਰ, ਇਹਨਾਂ ਨੂੰ ਵੇਖਣ ਨਹੀਂ ਆਣਗੇ ਤੇ ਫਿਰ ਹੋਰ ਕਿਹਨਾਂ ਨੂੰ ਵੇਖਣ ਜਾਣਗੇ ਲੋਕ?
ਹਾਂਜੀ।
ਅੱਛਾ, ਅ, ਤੁਹਾਡੇ ਦੋਵਾਂ ਤੋਂ ਜਾਣਨਾ ਚਾਹਾਂਗੀ, ਪਹਿਲੀ ਵਾਰੀ ਤੁਸੀਂ ਇਕੱਠੇ ਕੰਮ ਕੀਤਾ ਤੇ ਕਿਹੜੀਆਂ ਚੀਜ਼ਾਂ ਇੱਕ ਦੂਜੇ ਬਾਰੇ ਪਤਾ ਲੱਗੀਆਂ ਜਿਹੜੀਆਂ ਪਹਿਲਾਂ ਨਹੀਂ ਪਤਾ ਸੀ?
Um ਕਿ Tania ਬਹੁਤ ਹੀ ਜੈਨੂਇਨ ਆ, ਇਨੋਸੈਂਟ ਆ, ਹਾਰਡ ਵਰਕਿੰਗ ਆ ਤੇ um, ਕਈ ਵਾਰ ਲੱਗਦਾ ਨਾ ਕਿ ਸਾਰੇ ਮਤਲਬ ਆਫ ਕੈਮਰਾ we acting ਕਰ ਰਹੇ ਆ, ਬਟ ਉਹ ਕਦੇ ਨਹੀਂ ਮਹਿਸੂਸ ਹੋਇਆ।
ਹੂੰ
ਐਂ ਲੱਗਿਆ ਕਿ ਸੱਚੀ ਇੱਕ ਜੈਨੂਇਨ ਇਨਸਾਨ ਮਤਲਬ ਪਹਿਲੀ ਵਾਰ ਮਿਲਿਆ ਇੰਡਸਟਰੀ ਚ ਰੀਲੀ।
ਕੀ ਬਾਤ ਹੈ, ਸੱਚੀ?
ਮਤਲਬ ਐਜ਼ ਅ ਕੋ ਸਟਾਰ ਮੇਰੀ ਫੇਵਰਿਟ ਕੋ Star is Tania, ਕਿਉਂਕਿ ਕਦੀ ਕੋਈ ਚਲਾਕੀ ਨਹੀਂ ਕੀਤੀ, ਕੋਈ ਪੋਲਿਟਿਕਸ ਨਹੀਂ, ਨਥਿੰਗ, ਮਤਲਬ ਜਸਟ ਜੈਨੂਇਨ ਰਿਲੇਸ਼ਨਸ਼ਿਪ ਸੀ ਸਾਡਾ।
Thank you. Thank you.
ਐਂਡ ਉਹ ਉਹ ਸਾਡੇ I think performance ਵਿੱਚ ਵੀ ਤੁਹਾਨੂੰ ਦਿਸੂਗਾ, ਸਾਡੀ ਕੈਮਿਸਟਰੀ ਵਿੱਚ ਵੀ ਤੁਸੀਂ ਮਹਿਸੂਸ ਕਰਾਂ ਕਰੋਗੇ। And but I I I really feel lots of love for her, like like a sister. ਤੇ ਮੈਂ ਮੈਂ ਕਿਸੇ ਦੇ ਬਾਰੇ ਕਹਿੰਦੀ ਨਹੀਂ, but I hope and pray ਕਿ Tania ਮਤਲਬ ਇਹਦੇ ਇਹਦਾ ਹਰ ਸੁਪਨਾ ਪੂਰਾ ਹੋਵੇ and she just grows and grows and grows.
ਹੂੰ
Thank you.
Yeah.
It's actually a blessing. ਹੋਰ ਮੈਂ ਕੀ ਮੰਗ ਲਾਂ ਰੱਬ ਤੋਂ?
ਹਾਂ, actually ਇੰਨੀਆਂ ਤੁਸੀਂ ਕੋ ਆਰਟਿਸਟਾਂ ਨਾਲ ਕੰਮ ਕਰ ਚੁੱਕੇ ਹੋ, ਬਟ ਤੁਸੀਂ ਹਮੇਸ਼ਾ ਕਹਿੰਦੇ ਵੀ ਬਹੁਤ ਵਧੀਆ ਆ, ਬਹੁਤ ਵਧੀਆ ਲੱਗਾ, ਬਟ ਇੰਨਾ ਡੀਪਲੀ ਤੁਸੀਂ ਕਦੇ ਕਿਸੇ ਲਈ ਐਦਾਂ ਐਕਸਪਲੇਨ ਨਹੀਂ
I'm getting blessings from her.
<laughs> ਨਹੀਂ, ਇੰਨਾ ਦਿਲ ਖੋਲ ਕੇ।
ਕੀਤਾ। ਹਾਂ, ਸੀਰੀਅਸਲੀ, ਮਤਲਬ ਅ, ਹਾਂ ਕਿ ਅ, ਤੁਸੀਂ ਉਹਨਾਂ ਨੂੰ ਆਪਣੀ ਸਿਸਟਰ ਦਾ, ਤੁਸੀਂ ਆਪਣੀਆਂ ਸਿਸਟਰਸ ਨੂੰ ਬਹੁਤ ਪਿਆਰ ਕਰਦੇ ਹੋ, ਤਾਂ ਮਤਲਬ ਇਦਾਂ ਤੁਸੀਂ ਇਹ ਅਹੁਦਾ ਕਿਸੇ ਨੂੰ ਨਹੀਂ ਦਿੱਤਾ।
I I I think I I think I'm really blessed ਕਿ ਇਸ ਫਿਲਮ 'ਚ ਅਸੀਂ ਜਿੰਨੇ ਵੀ ਮਤਲਬ ਟੀਮ ਮੈਂਬਰਸ ਨੇ, ਇੱਕ ਜੈਨੂਇਨ ਮਤਲਬ ਰਿਲੇਸ਼ਨਸ਼ਿਪ ਸਾਰਿਆਂ ਦਾ ਰਿਹਾ ਫਿਲਮ ਦੇ ਲਈ।
ਹੂੰ
ਅਸੀਂ ਮਤਲਬ ਇੱਕ ਟੀਮ ਬਣ ਕੇ, ਪਹਿਲੀ ਵਾਰ ਮੈਂ ਵੀ ਇਹ ਮਹਿਸੂਸ ਕੀਤਾ ਕਿ ਇੱਕ ਟੀਮ ਬਣ ਕੇ ਅਸੀਂ ਇਹ ਫਿਲਮ ਬਣਾਈ ਆ। So um we're all blessed, I think.
ਹੂੰ So Tania, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ ਕਿ ਨੀਰੂ ਮੈਮ ਬਾਰੇ ਹੋਰ ਕੀ ਪਤਾ ਲੱਗਾ ਜਦੋਂ ਉਹਨਾਂ ਨੂੰ ਇੰਨੇ ਨਜ਼ਦੀਕ ਤੋਂ ਜਾਣਨ ਦਾ ਮੌਕਾ ਮਿਲਿਆ, ਉਹਨਾਂ ਨਾਲ ਕੰਮ ਕੀਤਾ?
Everybody. Yeah. Um, ਅਸੀਂ ਨਾ ਸਵੇਰੇ ਇੱਕ ਗੱਲ ਕਰ ਰਹੇ ਸੀ ਵੀ ਜੇ- ਜੋ ਲੋਕ ਤੁਹਾਨੂੰ ਬਹੁਤ ਪਸੰਦ ਹੁੰਦੇ ਆ, never meet your favourite stars, ਕਿਉਂਕਿ ਤੁਹਾਨੂੰ ਇਫਸ ਐਂਡ ਬਟਸ ਪਤਾ ਲੱਗਦੇ। ਬਟ ਮੈਨੂੰ ਲੱਗਦਾ ਮੈਂ ਜਿੰਨਾ ਮੈਮ ਨੂੰ ਜਾਣਦੀ ਸੀ, on camera she is nice, off camera she is phenomenal.
ਹੂੰ
She is gem of a human being and I've learned so much, uh, as if ਕਿ ਤੁਸੀਂ ਕਿੱਥੇ ਹੋ।
And still you are so grounded.
ਹੂੰ
So ਉਹ ਚੀਜ਼ਾਂ ਹਰ ਕਿਸੇ ਦੇ ਵੱਸ ਦਾ ਹੀ ਹੈ ਨਹੀਂ। ਮਤਲਬ ਦੋ ਪ੍ਰੋਜੈਕਟ ਆਉਂਦੇ ਨਹੀਂ, ਲੋਕੀ ਚੇਂਜ ਹੋ ਜਾਂਦੇ ਆ, and she is really the queen of a cinema and she's holding that crown so confidently. And again, I would say the way she's maintaining her success, ਉਹ ਖ- ਹਰ ਕਿਸੇ ਦੇ ਥਾਟ 'ਚ ਵੀ ਹੈ ਨਹੀਂ। ਉਹ ਤਾਂ ਪ੍ਰੈਕਟੀਕਲੀ ਉਹਨਾਂ ਨੇ ਇੰਨਾ ਮੇਨਟੇਨ ਕਰਕੇ ਰੱਖਿਆ। So I've learned how to be dedicated the way she is. ਮੈਂ sometimes I feel like ਕਿ ਓਕੇ, ਠੀਕ ਹੈ, ਦੋ ਮਿੰਟ ਨੂੰ ਕਾਲ ਟਾਈਮ ਆਏਗਾ, ਚੱਲ ਜਾਏਂਗੇ। She's always like, "Okay, ਚਲੋ।"
ਹੂੰ
She's so specific for her work, so confident in her craft, always positive. So ਜਦੋਂ ਤੁਹਾਡੇ ਰੋਲ ਮਾਡਲਸ ਤੋਂ ਤੁਹਾਨੂੰ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ, that that's definitely inspiring. ਅੱਜ ਮੈਂ ਇਹਨਾਂ ਤੋਂ ਸਿੱਖਿਆ, ਮੈਂ ਆਪਣੇ ਅੰਦਰ ਰੱਖੂੰਗੀ ਉਹ ਚੀਜ਼, and if somebody will learn that from me, ਉਹ ਇਹਨਾਂ ਕਰਕੇ ਹੀ ਹੋਏਗੀ ਉਹ ਚੀਜ਼। ਸੋ ਉਹ ਬਹੁਤ ਜ਼ਰੂਰੀ ਹੈ ਵੀ ਜਿਨ੍ਹਾਂ ਨੂੰ ਤੁਸੀਂ ਐਡਮਾਇਰ ਕਰਦੇ ਹੋ, ਉਹ ਤੁਹਾਡੇ ਤੇ ਵਧੀਆ ਛਾਪ ਛੱਡਣ, ਕਿਉਂਕਿ ਉਹ ਅੱਗੇ ਜਾਂਦੀ। ਅੱਜ ਵਾਟ ਇਫ ਜੇ ਇਹਨਾਂ ਨੇ ਮੈਨੂੰ ਨਹੀਂ ਵਧੀਆ ਟਰੀਟ ਕੀਤਾ ਹੁੰਦਾ, maybe somewhere in my mind ਮੈਨੂੰ ਰਹਿੰਦਾ ਤੇ ਮੈਂ ਵੀ ਕਿਤੇ ਨਾ ਕਿਤੇ ਸ਼ਾਇਦ ਉਵੇਂ ਬਿਹੇਵ ਕਰ ਸਕਦੀ ਸੀ। But I have seen those people too, but I have never behaved like that. <laughs> But I'm really blessed ਕਿ ਇਹ ਫਿਲਮ ਇਹਨਾਂ ਨਾਲ ਸੀ, because ਇੱਥੇ ਬਹੁਤ ਕੈਮਿਸਟਰੀ ਚਾਹੀਦੀ ਸੀ and I'm really blessed that we did it together.
Yes.
ਬਿਲਕੁਲ, ਇਹ ਅ, ਮੈਨੂੰ ਲੱਗਦਾ ਕਿ ਨੀਰੂ ਮੈਮ, ਅਸੀਂ ਜਦੋਂ ਮੀਡੀਆ ਵਾਲੇ ਵੀ ਗੱਲਬਾਤ ਕਰਦੇ ਹੁੰਦੇ ਆ ਨਾ ਆਪਸ ਦੇ ਵਿੱਚ, ਤਾਂ ਸਾਡੇ ਵਿੱਚ ਵੀ ਇੱਕ ਵੱਖਰਾ ਚਾਅ ਹੁੰਦਾ ਕਿ ਨੀਰੂ ਮੈਮ ਆ ਰਹੇ ਨੇ,
Yeah.
Thank you.
ਕਿ ਅਸੀਂ ਹਮੇਸ਼ਾ ਇਹ ਗੱਲ ਕਰਦੇ ਹੁੰਦੇ ਆ ਕਿ ਅਸੀਂ ਜਦੋਂ ਇੰਟਰਵਿਊ ਲਈ ਜਾਂਦੇ ਆ ਨਾ, ਤਾਂ ਸ- ਅਸੀਂ ਹਜੇ ਹੈਲੋ ਸਾਡੀ ਇੱਥੇ ਹੀ ਹੁੰਦੀ ਹੈ, ਤਾਂ ਉਧਰੋਂ ਮੈਮ ਦੀ ਪਹਿਲਾਂ ਆ ਜਾਂਦੀ ਹੈ।
No, thank you.
Yes.
Thank you so much.
ਤਾਂ ਮਤਲਬ ਕਿ ਤੁਸੀਂ ਇੰਨੇ ਸਾਡੇ ਮਤਲਬ ਕਿ ਫੇਵਰੇਟ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਵੀ ਤੁਸੀਂ ਸਾਡੇ ਲਈ ਇੰਨੇ ਸਪੈਸ਼ਲ ਹੋ। ਅੱਛਾ, ਅਸੀਂ ਨਾ ਜਦੋਂ ਵੀ ਅ, ਕਿਸੇ ਨਾਲ ਵੀ ਗੱਲ ਕਰਦੇ ਆ, ਭਾਵੇਂ ਫੀਲਡ ਦੇ ਵਿੱਚ ਕੋਈ ਆਰਟਿਸਟ ਹੈ, ਫੀਮੇਲ ਆਰਟਿਸਟ ਹੈ, ਭਾਵੇਂ ਉਹ ਆਫ ਕੈਮਰਾ ਕੰਮ ਕਰਨ ਵਾਲੀਆਂ ਕੁੜੀਆਂ ਨੇ, ਹੈ ਨਾ, ਉਹਨਾਂ ਨੂੰ ਅਗਰ ਅਸੀਂ ਪੁੱਛੀਏ ਕਿ ਤੁਹਾਡਾ ਆਈਡਲ ਕੌਣ ਆ ਅੱਜ ਦੀ ਤਰੀਕ ਦੇ ਵਿੱਚ, ਹੈ ਨਾ, ਤੁਹਾਨੂੰ ਕੌਣ ਇਨਸਪਾਇਰ ਕਰਦਾ, ਤਾਂ ਉਹ ਤੁਹਾਡਾ ਨਾਮ ਲੈਂਦੇ ਨੇ। ਤੁਹਾਡੇ ਤੱਕ ਜਦੋਂ ਇਹ ਚੀਜ਼ਾਂ ਪਹੁੰਚਦੀਆਂ ਨੇ ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ? ਐਂਡ ਜਦੋਂ ਤੁਸੀਂ ਸਟਾਰਟ ਕੀਤਾ ਸੀ ਤਾਂ ਤੁਹਾਡੀ ਐਦਾਂ ਦੀ ਕੋਈ ਇਨਸਪੀਰੇਸ਼ਨ ਸੀ ਖੁਦ ਦੀ?
ਮੈਨੂੰ honestly disbelief ਲੱਗਦਾ ਹੈ ਕਿ ਜਦੋਂ ਮੈਂ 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 Tania ਨੂੰ ਵੀ ਸੁਣਦੀ ਹਾਂ, ਜੋ ਮਤਲਬ whatever she's saying about me, uh, ਮਤਲਬ ਮੈਂ ਯਕੀਨ ਹੀ ਨਹੀਂ ਆਉਂਦਾ ਕਿ I I really thank you so much, but um, I don't know, it's just disbelief and um, ਮੈਂ ਮੈਂ ਬਹੁਤ blessed ਹਾਂ and um, I hope ਕਿ ਮੈਂ ਇੱਕ ਅੱਛੀ role model you know I <laughs> I
You are the best role model
ਤੁਸੀਂ
try,
you have.
ਹੋ ਹਾਂ।
but uh, thank you so much for the love and I um, <sighs> uh, ਮੇਰਾ ਕੋਈ ਰੋਲ ਮਾਡਲ ਸੀ ਨਹੀਂ, ਨਾਟ ਸੱਚ, ਪਰ ਹੁਣ ਜਦੋਂ ਮੈਨੂੰ um, ਰਿਸ਼ੀ ਮੈਮ ਨੂੰ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਉਹਨਾਂ ਦੀ ਸਟੋਰੀ ਸੁਣੀ। She is an inspiration, I think. ਮਤਲਬ ਉਹ ਇੰਨੇ you know she is iron lady.
ਹਾਂ।
And Jaswinder ma'am, ਉਹਨਾਂ ਦੀ ਸਟੋਰੀ ਸੁਣੀ ਆ, she is an inspiration. So I think ਸਾਡੀ ਪੰਜਾਬੀ ਇੰਡਸਟਰੀ 'ਚ ਬਹੁਤ ਜੋ ਸਾਡੇ ਸੀਨੀਅਰ ਆਰਟਿਸਟ ਆਰਟਿਸਟ ਨੇ, ਉਹਨਾਂ ਦੀ ਉਹਨਾਂ ਦੀ ਲਾਈਫ ਸਟੋਰੀ ਸੁਣ ਕੇ, ਉਹਨਾਂ ਨਾਲ ਕੰਮ ਕਰਕੇ, I think it's ਮਤਲਬ they are literally iron ladies. ਬਹੁਤ ਈਜ਼ੀ ਹੈ ਕਿਸੇ ਨੂੰ ਵੀ ਜੱਜ ਕਰਨਾ, ਬਟ ਉਹਨਾਂ ਦੀ ਸਟੋਰੀ ਸੁਣ ਕੇ I really look up to them ਕਿ ਮਤਲਬ ਇੰਨੀ ਸਟਰੋਂਗ ਲੇਡੀਜ਼ ਨੇ ਉਹ।
ਜੀ, ਅੱਛਾ, ਤੁਹਾਡੇ ਤਿੰਨਾਂ ਤੋਂ ਹੀ ਸਵਾਲ ਹੈ ਕਿ ਹੁਣ ਆਪਣੀ ਪੰਜਾਬੀ ਇੰਡਸਟਰੀ ਜਿਹੜੀ ਹੈ ਨਾ, ਕਿ ਇੱਕ ਦੌਰ ਉਹ ਹੁੰਦਾ ਸੀਗਾ ਜਿੱਥੇ ਕਿਹਾ ਜਾਂਦਾ ਸੀਗਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹੀਰੋਇਨਸ ਦੇ ਲਈ ਉਹ ਸਪੇਸ ਨਹੀਂ ਹੁੰਦਾ ਫਿਲਮਾਂ 'ਚ, ਬਟ ਹੁਣ ਅਸੀਂ ਉਹ ਫਿਲਮਾਂ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੁੜੀਆਂ ਲੀਡ ਕਰਦੀਆਂ ਨੇ ਅਤੇ ਉਹ ਫਿਲਮਾਂ ਬਲੋਕਬਸਟਰ ਹਿੱਟ ਹੋ ਰਹੀਆਂ ਨੇ। ਸੋ ਇਹ ਚੇਂਜ ਲਿਆਉਣ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹਦਾ ਸਭ ਤੋਂ ਵੱਡਾ ਹੱਥ ਰਿਹਾ ਆ, ਜਿਹੜੀਆਂ ਹੀਰੋਇਨਸ ਨੇ ਉਹਨਾਂ ਦਾ ਜਾਂ ਫਿਰ ਜਿਹੜੀ ਪੂਰੀ ਹੋਲ ਇੰਡਸਟਰੀ ਆ?
ਨਹੀਂ, ਐਕਚੁਅਲੀ ਕਿਸੇ ਇੱਕ ਬੰਦੇ ਦਾ ਨਹੀਂ ਹੁੰਦਾ ਹਮੇਸ਼ਾ, it's a team effort.
ਹੂੰ
So ਅੱਡ ਅੱਡ ਹੌਲੀ ਹੌਲੀ ਫਿਲਮਾਂ ਦੇ ਵਿੱਚ ਕਰੈਕਟਰ ਕੁੜੀਆਂ ਦੇ ਬਰਾਬਰ ਦੇ ਲਿਖੇ ਜਾਣੇ ਲੱਗੇ, ਹੈ ਨਾ। ਬਹੁਤ ਸਾਰੀਆਂ ਫਿਲਮਾਂ ਹੈ ਜੋ ਲੱਗੀਆਂ ਜਿੱਥੋਂ ਫਿਰ ਇੱਥੋਂ ਤੱਕ ਪਹੁੰਚੇ ਹੈ। ਜਿਵੇਂ ਤੁਸੀਂ ਕਹਿ ਲਓ ਕਿ ਗੁੱਡੀਆਂ ਪਟੋਲੇ ਲਾ ਲਓ, ਕਲੀ ਚੋਟਾ ਲਾ ਲਓ, ਚਾਹੇ ਲਵ ਪੰਜਾਬ ਲਾ ਲਓ, ਹੈ ਨਾ, ਉਹਨਾਂ 'ਚ ਬਰਾਬਰ ਦੇ ਕਰੈਕਟਰ ਸੀਗੇ ਸਰਗੁਣ ਦਾ।
ਹੂੰ ਹੂੰ
ਸੋ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਅੱਡ ਅੱਡ ਮੇਕਰਸ ਦੇ ਅੱਡ ਅੱਡ ਐਫਰਟ ਹੈ, ਅੱਡ ਅੱਡ ਕੁੜੀਆਂ ਦਾ ਐਫਰਟ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ ਅਤੇ ਕਿਤੇ ਨਾ ਕਿਤੇ ਬਾਕਸ ਆਫਿਸ ਬਹੁਤ ਮੈਟਰ ਕਰਦਾ। ਸੋ ਫੀਮੇਲ ਓਰੀਐਂਟਡ ਫਿਲਮਾਂ ਨੇ ਬਾਕਸ ਆਫਿਸ ਲਿਆ ਕੇ ਦਿੱਤਾ। ਸੋ ਪਿੱਛੇ ਬੀਬੀ ਰਜਨੀ ਸੀ ਜਿਵੇਂ, ਹੈ ਨਾ। ਸੋ ਤਾਂ ਕਰਕੇ ਹੌਲੀ ਹੌਲੀ ਹੁਣ ਬਿਲੀਵ ਬਣਿਆ। ਅੱਜ ਦੀ ਘੜੀ I think ਮੈਨੂੰ ਲੱਗਦਾ ਕਿ ਫੀਮੇਲ ਓਰੀਐਂਟਡ ਫਿਲਮਾਂ ਸਾਡੀ ਇੰਡਸਟਰੀ 'ਚ ਜ਼ਿਆਦਾ ਸਕਸੈਸਫੁਲ ਹੈ, ਜੇ ਅਸੀਂ ਰੇਸ਼ੀਓ ਵਾਈਜ਼ ਕੰਪੇਅਰ ਕਰਾਂਗੇ ਤਾਂ।
ਹੂੰ ਹੂੰ
ਪਿਛਲੇ ਦੋ ਸਾਲਾਂ ਤੋਂ ਫੀਮੇਲ ਓਰੀਐਂਟਡ ਫਿਲਮਾਂ ਦਾ ਸਕਸੈਸ ਰੇਟ ਜ਼ਿਆਦਾ ਹੈ।
ਤੇ ਇਸ ਵਾਰੀ ਨੈਸ਼ਨਲ ਅਵਾਰਡ ਵੀ ਮਿਲਿਆ, ਉਹਦੇ ਵਿੱਚ Tania ਸੀ, ਹੈ ਨਾ?
ਗੋਡੇ ਗੋਡੇ ਚਾਅ, ਯੈਸ।
ਹਾਂਜੀ।
ਤਾਂ Tania, ਉਹ ਉਹ ਜਦੋਂ ਨਿਊਜ਼ ਮਿਲੀ, ਹੈ ਨਾ, ਤਾਂ ਕੀ ਰਿਐਕਸ਼ਨ ਸੀ? ਤੇ ਜਦੋਂ ਫਿਲਮ ਕੀਤੀ ਸੀ ਉਦੋਂ ਸੋਚਿਆ ਸੀਗਾ ਕਿ ਇੰਨੀ ਵੱਡੀ ਅਚੀਵਮੈਂਟ ਮਿਲੇਗੀ ਫਿਲਮ ਨੂੰ?
ਮੈਂ ਇਹ ਨਹੀਂ ਸੋਚਿਆ ਸੀ, ਮੈਂ ਨੈਸ਼ਨਲ ਅਵਾਰਡ ਦਾ ਨਹੀਂ ਸੋਚਿਆ ਸੀ, ਪਰ ਮੈਨੂੰ ਇੰਨਾ ਪਤਾ ਸੀ ਵੀ ਫਿਲਮ ਨੂੰ ਪਿਆਰ ਬਹੁਤ ਮਿਲੇਗਾ।
ਹਾਂ।
ਸੋ ਪਿਆਰ ਵੀ ਬਹੁਤ ਮਿਲਿਆ, ਉਹਨੇ ਬਿਜ਼ਨਸ ਵੀ ਬਹੁਤ ਸੋਹਣਾ ਕੀਤਾ and one of the most loved films. ਜੇ ਮੈਂ ਕਹਾਂ ਵੀ ਬੀਬੀਆਂ ਬੀਬੀਆਂ ਨੇ ਵੀ ਜੇ ਕੋਈ ਫਿਲਮ ਵੇਖੀ ਤੇ ਉਹ ਕਹਿੰਦੇ, "ਪੁੱਤ, ਤੇਰੀ ਗੋਡੇ ਗੋਡੇ ਚਾਅ ਵੇਖੀ ਆ, ਗੁਲਾਬ ਜਾਮੁਨ ਮਿਲ ਗਏ ਸੀ ਤੈਨੂੰ?" ਆਮ ਲਾਈਕ ਓਕੇ। ਸੋ ਮੈਨੂੰ ਬਹੁਤ ਪਿਆਰਾ ਲੱਗਦਾ ਉਹ, but that's cherry on the cake again ਜੇ ਫਿਲਮ ਨੂੰ ਐਂਡ ਬੈਸਟ ਫਿਲਮ the award ਮਿਲਿਆ, that's so ਗੁੱਡ ਕਿ ਉਹ ਨਹੀਂ ਇੱਕ ਅੱਧੀ ਚੀਜ਼ ਨੂੰ, ਕੋਈ ਮਿਊਜ਼ਿਕ ਹੋ ਗਿਆ ਜਾਂ ਡਾਇਰੈਕਸ਼ਨ ਜਾਂ story, so whole so wholly solely film ਨੂੰ ਹੀ best, which is a laurel to the cinema also ਕਿ ਸਾਡੀ ਪੰਜਾਬੀ ਫਿਲਮ ਨੂੰ ਅਵਾਰਡ ਮਿਲ ਰਿਹਾ, so it's very big thing.
ਹੂੰ ਹੂੰ
ਉਹ ਵੀ ਦੋ ਕੁੜੀਆਂ ਦੀ ਫਿਲਮ।
ਜੀ ਹਾਂ, ਆਬਵੀਅਸ। ਮੈਂ ਉਹੀ ਮੈਨੂੰ ਤਾਂ ਹੀ ਐਕਚੁਅਲ ਦੇ ਵਿੱਚ ਨਾ ਉਹ ਮਾਈਂਡ ਦੇ ਵਿੱਚ ਆਇਆ ਕਿ ਜਦੋਂ ਅਸੀਂ ਗੱਲ ਕਰ ਰਹੇ ਸੀਗੇ ਕਿ ਉਹਦੇ ਵਿੱਚ ਵੀ ਦੋ ਲੀਡਿੰਗ ਕੁੜੀਆਂ ਸੀਗੀਆਂ ਆਪਣੀਆਂ।
ਜੀ।
ਅੱਛਾ, ਮੈਂ ਨਾ ਇੱਕ ਗੇਮ ਲੈ ਕੇ ਆਈ ਹਾਂ, ਛੋਟੀ ਜਿਹੀ ਗੇਮ ਹੈ। ਤੇ ਕੀ ਜੇ ਆਪਣੀ ਇੰਡਸਟਰੀ ਸਰਕਾਰੀ ਅਦਾਰਾ ਹੁੰਦੀ ਤਾਂ ਤੁਸੀਂ ਕਿਹਨੂੰ ਕਿਹੜਾ ਅਹੁਦਾ ਦਿੰਦੇ? ਤੁਸੀਂ ਤਿੰਨਾਂ ਨੇ ਦੱਸਣਾ ਆ ਆਪਣਾ ਆਪਣਾ ਓਪੀਨੀਅਨ, ਠੀਕ ਹੈ? ਇੰਡਸਟਰੀ ਦਾ ਸੀਐਮ ਕੌਣ ਹੁੰਦਾ?
ਘੁੱਗੀ ਭਾਜੀ।
ਅੱਛਾ, ਕਿਉਂ?
ਮੈਨੂੰ ਲੱਗਦਾ ਕਿ ਉਹ ਥੋੜ੍ਹੇ ਸਿਆਣੇ ਜਿਹੇ ਵੀ ਹੈ, ਸਾਰਿਆਂ ਨਾਲ ਉਹਨਾਂ ਦਾ ਉੱਠਣੀ ਬਹਿਣੀ ਵੀ ਸਾਰਿਆਂ ਨਾਲ ਵਧੀਆ,
Hmm.
ਹੂੰ
ਸਪੀਕਰ ਵੀ ਵਧੀਆ, ਸੋ I think Ghuggi Bhaji.
Yeah, perfect.
Agree, ਠੀਕ ਹੈ।
Agree.
ਵ- ਉਹ ਉਹਨਾਂ ਨੂੰ ਸਪੀਚ ਵੀ ਵਧੀਆ ਦੇਣੀ
ਹਾਂਜੀ
ਹਾਂ,
ਹੈ। ਅੱਛਾ, ਹੈਲਥ ਮਿਨਿਸਟਰ?
ਮੈਂ ਬਣ ਸਕਦੀ ਹਾਂ?
ਹਾਂ, ਹੈਲਥ ਮਿਨਿਸਟਰ ਨੀਰੂ ਮੈਮ ਨੂੰ ਬਣਾ ਲਓ,
Definitely.
ਹਾਂ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਸਹੀ ਹੈ।
Okay, home minister?
ਹਮ, ਅਸੀਂ ਚੇਂਜ ਕਰ ਦਿੰਦੇ ਹਾਂ, ਅਸੀਂ ਨੀਰੂ ਮੈਮ ਨੂੰ ਹੋਮ ਮਿਨਿਸਟਰ ਬਣਾ ਦਿੰਦੇ ਹਾਂ, ਹੈਲਥ ਮਿਨਿਸਟਰ ਅਸੀਂ ਸੋਨਮ ਬਾਜਵਾ ਨੂੰ ਬਣਾ ਦਿੰਦੇ ਹਾਂ,
ਅੱਛਾ, ਕੀ ਬਾਤ ਹੈ,
ਹਾਂ, ਠੀਕ ਹੈ।
ਕਿਉਂਕਿ ਸਾਡੇ ਕੋਲੇ ਹੋਮ ਮਿਨਿਸਟਰ ਹੈ ਨਹੀਂ ਹੋਰ ਕੋਈ ਵਧੀਆ।
ਕੀ ਬਾਤ ਹੈ। ਅੱਛਾ, finance minister?
Finance minister Tania.
ਆਹ, ਕੀ ਬਾਤ ਹੈ।
ਐਕਚੁਅਲੀ
ਅੱਛਾ, ਇਹ ਇਹ ਵਧੀਆ ਰੱਖਦੇ ਆ ਹਿਸਾਬ ਕਿਤਾਬ ਪੂਰਾ?
ਹਾਂਜੀ, ਬਹੁਤ ਵਧੀਆ ਰੱਖਦੇ ਐਕਚੁਅਲੀ ਸਾਡੀ, ਕਿਉਂਕਿ ਅਸੀਂ ਇਕੱਠਿਆਂ ਨੇ ਕੰਮ ਕੀਤਾ ਤਾਂ ਸਾਡੀ ਦੋਸਤੀ ਵਧੀਆ।
ਹੂੰ ਹਾਂ।
ਸੋ ਪੈਸੇ ਨੂੰ ਲੈ ਕੇ ਅਹ, ਮਤਲਬ ਮੈਂ ਬਹੁਤ ਲੜਦਾ ਸੀ ਇਹਨਾਂ ਨਾਲ, ਸੋ ਕਿ ਹਾਂ, ਬਟ ਜਿੰਨੀ ਵਧੀਆ ਪੈਸੇ ਦੀ ਸਮਝ ਤੇ ਪੈਸੇ ਦਾ
ਅੱਛਾ,
ਹਮ
ਯੂਜ਼ ਇਹਨਾਂ ਨੂੰ ਕਰਨਾ ਹੁੰਦਾ, ਉਹਨਾਂ ਬਹੁਤ ਘੱਟ ਲੋਕਾਂ ਨੂੰ ਆਉਂਦਾ ਲਾਈਫ 'ਚ।
ਕੀ ਬਾਤ ਹੈ,
ਯਾ,
ਔਰ ਉਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣਾ ਜੋ ਆਪਣੀ ਅਰਨਿੰਗ ਹੈ ਉਹਨੂੰ ਕਿਵੇਂ ਦੇਖਦੇ ਹੋ ਤੇ ਉਹਨੂੰ ਕਿਵੇਂ ਮੈਨੇਜ ਕਰਦੇ ਹੋ।
ਹਮ, ਕੀ ਬਾਤ ਹੈ। So defence minister?
Defence minister ਕੌਣ ਹੋ ਸਕਦਾ? ਪਰਮੀਸ਼ ਵਰਮਾ ਕਹਿ ਲਓ ਤੁਸੀਂ, ਸਭ ਤੋਂ ਸਟਰੋਂਗ ਹੈ।
ਓਕੇ,
ਅੱਛਾ, ਨਹੀਂ, ਫਿਰ ਤਾਂ ਦੇਵ ਬਣਦਾ ਸੀ, ਦੇਵ ਕਰੋੜ
ਹਾਂ, ਦੇਵ ਦੇਵ ਤੇ ਪਰਮੇਸ਼ ਦੋਨਾਂ ਤੋਂ ਜੀ।
ਹਾਂ, ਦੇਵ ਤੇ ਪਰਮੇਸ਼, ਠੀਕ ਹੈ। ਅੱਛਾ, ਐਜੂਕੇਸ਼ਨ ਮਿਨਿਸਟਰ?
ਹੈ।
ਸਰਤਾਜ ਜੀ।
ਆ, ਕੀ ਬਾਤ ਹੈ।
Yeah.
I was like, educated ਕੌਣ ਆ ਸਾਡੇ ਕੋਲ? ਇਕਲੌਤੇ ਸਾਡੇ ਸਰਤਾਜ ਜੀ।
ਅੱਛਾ ਅੱਛਾ, ਕੋਈ ਫਿਰ ਅ, ਦੇਖੋ ਹੁਣ ਜਿੱਦਾਂ ਇੱਕ ਉਹਦੇ ਵਿੱਚ ਹੋ ਗਿਆ ਤੇ ਫਿਰ ਇੱਕ ਓਪੋਜੀਸ਼ਨ ਲੀਡਰ ਵੀ ਹੁੰਦਾ ਨਾ, ਹੈਨਾ?
ਤੁਸੀਂ ਵੀ ਬੋਲੋ ਸਾਰੇ ਆਨਸਰ ਮੈਂ
ਓਪੋਜੀਸ਼ਨ ਲੀਡਰ ਉਹ ਕੌਣ ਹੋਏਗਾ?
Opposition ਉਹਦੇ ਚ ਕੀ ਕਰਨਾ ਹੁੰਦਾ? ਉਹਦਾ ਕੀ ਕੰਮ ਹੁੰਦਾ?
ਬਸ ਉਹੀ ਉਂਗਲਾਂ ਹੀ ਕਰਨੀਆਂ ਹੁੰਦੀਆਂ ਨੇ ਤੇ
ਅੱਛਾ, ਉਹ ਨਹੀਂ ਬੋਲਦੇ।
ਉਹੀ ਤਾਂ ਨਾਮ ਹੁਣ ਕਿਹਦਾ ਲਵਾਂਗੇ ਇਹਦੇ ਚ, ਤੁਸੀਂ ਉਹਨੂੰ ਡਿਫਾਈਨ ਕਰਕੇ ਖਰਾਬ ਕਰਤਾ।
ਬਾਬਾ ਕਿਆ ਨਹੀਂ, ਇਹ ਵੈਕੈਂਸੀ ਚ ਬਹੁਤ ਸਾਰੇ ਲੋਕੀ ਅਪਲਾਈ ਕੀਤਾ।
ਅਪਲਾਈ ਕਰ ਸਕਦੇ ਆ।
ਕਈਆਂ ਦੇ ਨਾਂ ਆ ਰਹੇ ਆ, ਬਟ
ਚਲੋ, ਨੈਕਸਟ।
ਹਮ
ਚਲੋ।
ਅੱਲੂ ਅਰਜੁਨ ਬਣਾ ਲਓ ਦੂਜੀ ਇੰਡਸਟਰੀ ਦਾ।
ਹਾਂ, ਵਾਹ, ਕੀ ਬਾਤ ਹੈ! ਨਹੀਂ, ਬਹੁਤ ਵਧੀਆ ਸੀਗਾ ਇਹ। ਅੱਛਾ, ਅਸੀਂ ਨਾ ਅ, ਦੁਬਾਰਾ ਫਿਲਮ ਤੇ ਆਉਂਦੇ ਆ ਕਿ ਵੂਮਨ ਸੈਂਟਰਿਕ ਜਿਹੜੀ ਹੈ ਇਹ ਫਿਲਮ ਹੈ, ਹਨਾ? ਤੁਹਾਨੂੰ ਕੀ ਲੱਗਦਾ ਕਿ ਅੱਜ ਜੇ ਅਸੀਂ ਵੇਖੀਏ ਨਾ ਤਾਂ ਵਰਲਡ ਵਾਈਡ ਜਿਹੜੇ ਆ ਪੰਜਾਬੀ ਹਰ ਅ, ਦੁਨੀਆ ਦੇ ਕੋਨੇ ਦੇ ਵਿੱਚ ਨੇ, ਆਪਣੀ ਪਛਾਣ ਬਣਾ ਰਹੇ ਨੇ, ਜਨਰੇਸ਼ਨਸ ਜਿਹੜੀਆਂ ਨੇ ਅੱਗੇ ਵਧ ਰਹੀਆਂ ਨੇ, ਤਾਂ ਉਹਨਾਂ ਜਨਰੇਸ਼ਨਸ ਨੂੰ ਤੁਸੀਂ ਆਪਣੇ ਪੰਜਾਬੀ ਕਲਚਰ ਦੇ ਨਾਲ ਜੋੜਨ ਦੇ ਲਈ ਕੀ ਲੱਗਦਾ ਕਿ ਸਿਨੇਮਾ ਕੀ ਪਾਰਟ ਨਿਭਾ ਰਿਹਾ ਆ?
ਸਿਨੇਮਾ ਐਕਚੁਅਲੀ ਬਹੁਤ ਵੱਡਾ ਰੋਲ ਪਲੇ ਕਰਦਾ ਹੈ, ਕਿਉਂਕਿ ਅਹ, ਅੱਜ ਹਰ ਕੋਈ ਬੰਦਾ ਲਾਈਫ 'ਚ ਐਂਟਰਟੇਨਿੰਗ ਹੋਣ ਲਈ ਫਿਲਮਾਂ ਦੇਖਦਾ।
ਹੂੰ
ਸੋ ਜਿਹੜੇ ਬੰਦੇ ਬਾਹਰ ਹੈ ਜਾਂ ਦੂਰ ਹੈ, ਜਿਨ੍ਹਾਂ ਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਸੋ ਫਿਲਮਾਂ ਬਹੁਤ ਈਜ਼ੀਲੀ ਇਹ ਤੁਸੀਂ ਪੰਜਾਬ ਦਾ ਕਲਚਰ ਦੇਖਦੇ ਹੋ, ਉੱਥੋਂ ਦੀਆਂ ਚੀਜ਼ਾਂ ਦੇਖਦੇ ਹੋ, ਉੱਥੋਂ ਦੀ ਲੈਂਗੁਏਜ, ਕਾਸਟਿਊਮ, ਸੋ ਹਰ ਇੱਕ ਚੀਜ਼ ਨੂੰ ਫਿਲਮਾਂ ਪ੍ਰਮੋਟ ਕਰਦੀਆਂ।
ਹੂੰ
ਸੋ ਬਹੁਤ ਵਧੀਆ ਮੀਡੀਅਮ ਹੈ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਨ ਲਈ।
ਹੂੰ ਅੱਛਾ Tania, ਇੱਕ ਨਾ ਸਵਾਲ ਤੁਹਾਡੇ ਤੋਂ ਆ। ਤੁਸੀਂ ਅ, ਕਾਫੀ ਪਹਿਲਾਂ ਇਹ ਕਿਹਾ ਸੀਗਾ ਕਿ ਤੁਸੀਂ ਕੁੜੀਆਂ ਲਈ ਜ਼ਰੂਰ ਕੁਝ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਅ, ਮੈਨੂੰ ਸੁਣਦੀ ਸੁਣਦੀ, ਮਤਲਬ ਵੈਸੇ ਉੜਦੀ ਉੜਦੀ ਇਹ ਖਬਰ ਮੈਂ ਸੁਣੀ ਹੈ ਤੇ ਤੁਸੀਂ ਕਨਫਰਮੇਸ਼ਨ ਦੇਣੀ ਹੈ ਕਿ ਅ, ਤੁਸੀਂ ਕੋਈ ਐਨ ਜੀ ਓ ਇਸ ਤਰ੍ਹਾਂ ਦਾ ਚਲਾ ਰਹੇ ਹੋ ਜਾਂ ਫਿਰ ਹਜੇ ਉਹ ਸੁਪਨਾ ਅਧੂਰਾ ਹੈ?
ਨਹੀਂ, ਬਹੁਤ ਸਾਰੀਆਂ ਚੀਜ਼ਾਂ ਜੋ I don't want to come out with, but ਮੈਨੂੰ ਲੱਗਦਾ ਕਿ ਮੈਂ ਕੁਝ ਹੋਰ ਵੀ ਵੱਡਾ ਕਰੂੰਗੀ।
ਹੂੰ
ਸੋ ਮੈਂ ਕਰਨਾ ਹੈ। I really want to do something. ਮੈਨੂੰ ਲੱਗਦਾ ਵੀ ਅਹ, ਇੱਥੇ ਹੀ ਬਣਾਇਆ, ਇੱਥੇ ਹੀ ਰਹਿ ਜਾਣਾ, ਬਲ ਤੇ ਸਰੀਰ ਵੀ ਜਾਣਾ, ਉਹ ਵੀ ਨਾਲ ਨਹੀਂ ਜਾਣਾ। So I want to make something like that ਕਿ ਜਿਹੜਾ ਆਟੋ ਤੇ ਚੱਲਦਾ ਰਹੇ, ਆਟੋ ਮੋਡ ਤੇ ਵੀ ਕੁਛ ਨਾ ਕੁਛ ਬੈਟਰਮੈਂਟ ਲਈ, whosoever come to seek help, ਉਹਨਾਂ ਨੂੰ ਹੈਲਪ ਮਿਲ ਜਾਏ।
ਹੂੰ ਓਕੇ ਹੂੰ ਕੀ ਬਾਤ ਹੈ!
So yes, I'm on it.
ਅੱਛਾ, ਅਹ, ਜੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇੱਕ ਸਲਾਹ ਦੇਣੀ ਹੋਵੇ Feminism ਦੇ ਉੱਤੇ, ਜਿਵੇਂ ਅਸੀਂ ਹਮੇਸ਼ਾ ਵੇਖਦੇ ਹਾਂ, ਬਟ ਮੈਨੂੰ ਲੱਗਦਾ ਹੈ ਕਿ ਅ, ਕੁਝ ਕੁੜੀਆਂ Feminism ਨੂੰ ਸਹੀ ਤਰੀਕੇ ਦੇ ਨਾਲ ਨਹੀਂ ਸਮਝ ਪਾਉਂਦੀਆਂ, ਤਾਂ ਅਗਰ ਤੁਸੀਂ ਦੱਸਣਾ ਹੋਵੇ ਕਿ Feminism ਕੀ ਹੈ ਤਾਂ ਕੀ ਐਕਸਪਲੇਨ ਕਰੋਗੇ?
Hmm So you say, No, you tell.
You say. In Punjabi, you'll see be better.
ਫਿਰ ਵੀ ਤੁਸੀਂ ਦੱਸੋ।
ਮੈਂ ਦੱਸਾਂ ਦੱਸੋ।
ਮਗਰ ਪੈ ਜਾਣਗੇ ਮੇਰੇ।
ਨਹੀਂ, ਕੋਈ ਨਹੀਂ ਮਗਰ ਪੈਂਦਾ।
ਨਹੀਂ, ਉਹ ਫਿਰ ਵੱਡੀ ਭੈਣ ਹੈ ਨਾ, ਹੈਨਾ? ਤੇ ਫਿਰ ਉਹਨਾਂ ਨੇ ਹੁਣ ਛੋਟੀ ਭੈਣ ਕਿਹਾ ਤੇ ਫਿਰ ਤੇ ਪੈਣਾ।
ਮੈਨੂੰ ਪਤਾ ਇਹਨੇ ਪੰਜਾਬੀ ਚ ਬੈਟਰ ਆਨਸਰ ਦੇ ਦੇਣਾ।
ਨਹੀਂ, ਵੈਸੇ ਨੀਰੂ ਮੈਮ ਆਪਣੇ ਐਜੂਕੇਟਿਡ ਵਾਧੂ ਨੇ, ਤੁਹਾਨੂੰ ਪਤਾ ਹੀ ਹੈ, ਪੰਜਾਬੀ ਨਾਲੋਂ ਪਹਿਲਾਂ ਤਾਂ ਇਹ ਅੰਗਰੇਜ਼ੀ ਸਿੱਖ ਲੈਂਦੇ।
ਉਹਨਾਂ ਨੇ ਕਹਿਣਾ ਵੀ ਲੈ ਇਹ ਅੰਗਰੇਜ਼ੀ ਸ਼ੁਰੂ ਹੋ ਗਈ।
ਮੈਨੂੰ ਲੱਗਦਾ Feminism ਨਾ, ਫੈਮਿਨਿਟੀ ਬਹੁਤ ਪਿਆਰੀ ਚੀਜ਼ ਹੈ, ਉਹਨੂੰ ਅਸੀਂ ਕੰਪਲੈਕਸ ਕਰਕੇ ਲੜਾਕੂ ਨਾ ਬਣ ਜਾਈਏ।
ਹਮ।
ਸੋ ਹੱਕ ਲੈਣੇ ਬੁਰੀ ਗੱਲ ਨਹੀਂ ਹੁੰਦੀ। ਮੈਨੂੰ ਪਤਾ ਹੈ ਪਿਆਰ ਨਾਲ ਵੀ ਸਮਝ ਨਹੀਂ ਆਉਂਦੀ ਬਹੁਤ ਬੰਦਿਆਂ ਨੂੰ।
ਹੂੰ
ਪਰ ਸਮਝਾਉਂਦੇ ਸਮਝਾਉਂਦੇ ਆਪਦੀ ਫੈਮਿਨਿਟੀ ਮਸਕੁਲਿਨਿਟੀ ਚ ਮਸਕੁਲੈਰਿਟੀ ਚ ਕਨਵਰਟ ਨਾ ਹੋ ਜੇ ਕਿਤੇ।
Yeah.
ਆਪਦੇ ਆਪ ਨੂੰ ਗਵਾ ਕੇ ਵੀ ਕੋਈ ਚੀਜ਼ ਹਾਸਿਲ ਕੀਤੀ ਤੇ ਕੀ ਹਾਸਿਲ ਕੀਤਾ?
Hmm.
ਸਟਰਗਲ ਬਹੁਤ ਹੈ ਕੁੜੀਆਂ ਦਾ, ਮੈਂ ਤੁਹਾਨੂੰ ਡਿਨਾਈ ਨਹੀਂ ਕਰਦੀ। I am here, she is here.
ਬਿਲਕੁਲ ਜੀ।
ਉਹੀ ਚੀਜ਼, ਉਹੀ ਟਾਈਮ ਜੋ ਅਸੀਂ ਕੰਮ ਕਰਦੇ ਹਾਂ, ਵਨ ਟੈਂਥ ਪੇਮੈਂਟ ਹੁੰਦੀ ਸ਼ਾਇਦ ਜੋ ਬੰਦੇ ਕੰਮ ਕਰਦੇ। ਮੈਂ ਡਿਨਾਈ ਨਹੀਂ ਕਰਦੀ, which is not right. I don't know how the scenarios are built. ਅੱਜ ਇੱਥੋਂ ਤੱਕ ਆ ਗਏ ਆ ਨਾ, ਟਾਈਮ ਅੱਗੇ ਵੀ ਆ ਜਾਏਗਾ, ਬਟ I just believe ਵੀ ਆਪਣੇ ਆਪ ਨੂੰ ਨਾ ਖੋ ਲਿਓ ਕਿਸੇ ਵੀ ਪ੍ਰੋਸੈਸ 'ਚ। ਤੁਸੀਂ ਜਿੱਥੇ ਵੀ ਹੋ, make sure this is one life. ਕਿਸੇ ਵੀ ਚੀਜ਼ ਕਰਕੇ ਲੜਦੇ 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 ਉਹ ਨਾ ਤੁਹਾਡੀ ਕਿਸ ਦਿਨ ਮੁੱਕ ਜੇ, ਤੁਹਾਨੂੰ ਲੱਗੇ ਵੀ ਮੈਂ ਤਾਂ ਜ਼ਿੰਦਗੀ ਵੇਖਣੀ ਭੁੱਲ ਗਈ।
ਹੂੰ
So add and contribute as much as you can, but make sure ਜੋ ਹੈ ਉਹ ਜੀ ਵੀ ਲਿਓ, because ਕਿਸੇ ਨੇ ਨਹੀਂ ਪੁੱਛਣਾ।
Hmm.
ਸੋ ਸਾਡੀ ਫਿਲਮ 'ਚ ਇੱਕ ਡਾਇਲੌਗ ਵੀ ਹੈ, ਮੇਰੇ ਮੇਰੇ ਦਿਲ ਦੇ ਬਹੁਤ ਕਰੀਬ ਹੈ। ਉਹ ਕਹਿੰਦਾ ਵੀ ਜੇ ਤੈਨੂੰ ਕੁਝ ਹੋ ਜਾਂਦਾ, ਤੇ ਉਹ ਕੁੜੀ ਕਹਿੰਦੀ ਹੈ ਵੀ ਬਾਪੂ, ਧੀ ਮਰੀ ਦਾ ਵੀ ਕਦੀ ਕਿਸੇ ਨੂੰ ਨੁਕਸਾਨ ਹੋਇਆ?
ਹੂੰ
It's a big thing.
ਹੂੰ
So ਆਪਣੇ ਲਈ ਵੀ ਥੋੜਾ ਵੇਖ ਲਓ। ਮੈਂ ਬਾਕੀ I'm I'm way too young to say anything.
ਹੂੰ
There are many senior ladies or women ਜੋ ਇਹਦੇ ਤੇ ਵੀ I think ਆ ਕੇ ਟਿੱਪਣੀ ਕਰ ਜਾਣਗੀਆਂ, but I have no hard feelings for anybody, but I would love ਕਿ ਜੇ ਉਹ ਆਪਦੀ ਜ਼ਿੰਦਗੀ ਨਾਲ ਜੀ ਲੈਣ, ਇੱਕ ਮੁਹਿੰਮ 'ਚ ਹੀ ਨਾ ਆਪਦੀ ਜ਼ਿੰਦਗੀ ਨੂੰ ਨਾਕਾ ਲਾ ਕੇ ਨਾ ਕੱਟ ਦੇਣ ਉੱਤੇ।
ਹੂੰ ਨਹੀਂ, ਕੀ ਬਾਤ ਹੈ।
See?
ਅੱਛਾ ਨੀਰੂ ਮੈਮ, ਤੁਸੀਂ ਅਹ, ਹੁਣ ਬਾਲੀਵੁੱਡ ਪ੍ਰੋਜੈਕਟਸ ਵੀ ਕਰ ਰਹੇ ਹੋ, ਹੈ ਨਾ? ਤੁਹਾਡਾ ਪ੍ਰੋਡਕਸ਼ਨ ਹਾਊਸ ਵੀ ਹੈ, ਤਾਂ ਐਂ ਤਾਂ ਨਹੀਂ ਹੋਊਗਾ ਕਿ ਅਹ, ਤੁਸੀਂ ਪੰਜਾਬੀ ਇੰਡਸਟਰੀ 'ਚ ਮਤਲਬ ਕਿ ਥੋੜਾ ਸਾਨੂੰ ਲੇਟ ਲੇਟ ਦੇਖਣਾ ਪਵੇ?
ਇੰਨੇ ਸਾਲ ਹੋ ਗਏ, ਕਦੇ ਆਏ ਹੋਏ ਆ? ਨਹੀਂ ਨਹੀਂ, ਕਦੇ ਨਹੀਂ ਹੋਗਾ। I my first love is Punjabi industry and my last love is Punjabi industry.
ਕੀ ਬਾਤ ਹੈ। ਨਹੀਂ, ਅਸੀਂ ਵੀ ਮਤਲਬ ਸਾਨੂੰ ਐ ਹੋਣਾ ਨਾ ਵੀ ਹਾਏ ਨਹੀਂ, ਨੀਰੂ ਮੈਮ ਕਦੋਂ ਪੰਜਾਬੀ ਆਏ।
ਕਿਤੇ ਨਹੀਂ ਜਾਂਦੀ ਮੈਂ ਜਦੋਂ ਤੱਕ ਜਦੋਂ ਤੱਕ ਤੁਸੀਂ ਮੈਨੂੰ ਆਏ ਕੱਢਦੇ ਨਹੀਂ ਨਾ, ਮੈਂ ਨਹੀਂ ਜਾਂਦੀ।
ਅਸੀਂ ਨਹੀਂ ਕੱਢਦੇ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਰਹੀ ਹਾਂ ਵੀ ਤੁਸੀਂ ਪਤਾ ਨਹੀਂ ਕਿੰਨੀਆਂ ਸਾਡੀਆਂ ਕੁੜੀਆਂ ਦੀ ਇਨਸਪੀਰੇਸ਼ਨ ਹੋ, ਤਾਂ ਮਤਲਬ ਅਸੀਂ ਤੁਹਾਨੂੰ ਤਾਂ ਇੱਥੇ ਬਿਠਾ ਕੇ ਰੱਖਿਆ ਇਹਨਾਂ ਨੂੰ ਅਸੀਂ ਤਾਂ।
ਮੈਂ ਨਹੀਂ ਹਿਲਦੀ। Thank you. Thank you so much. And ਤੁਹਾਡੇ ਕਰਕੇ ਮੈਂ ਇੱਥੇ ਬੈਠੀ ਹਾਂ, ਸੋ Thank you.
ਕੀ ਬਾਤ ਹੈ। ਅੱਛਾ, ਇੱਕ ਲਾਸਟ ਸਵਾਲ ਕਿ ਪਹਿਲੀ ਵਾਰੀ ਤੁਹਾਡੀ ਬੇਟੀ ਕੱਲ ਮੀਡੀਆ ਦੇ ਵਿੱਚ ਹੈ ਨਾ, ਪ੍ਰੈਸ ਕਾਨਫਰੰਸ ਚ ਆਈ, ਤਾਂ ਉਹ ਉਹਨੇ ਸ਼ੇਅਰ ਕੀਤਾ, ਉਹਨੂੰ ਕਿਸ ਤਰ੍ਹਾਂ ਲੱਗਾ?
ਹਾਂਜੀ, ਉਹਨੂੰ ਬਹੁਤ ਵਧੀਆ ਲੱਗਿਆ। She was amazed and I think um you know ਮੇਰੇ ਨਾਲ ਪ੍ਰੋਮੋਸ਼ਨਸ ਤੇ ਆਈ ਹੈ, ਸਾਨੂੰ ਪਤਾ ਲੱਗਿਆ ਹੁਣ ਸ਼ਾਈ ਹੋ ਗਈ, ਬਟ ਉਹਨੇ ਆਪਦੇ ਡੈਡੀ ਨੂੰ ਕਾਫੀ ਕੁਝ ਕਿਹਾ ਕਿ you know it's amazing and and ਮੈਨੂੰ ਕਿਹਾ ਕਿ it's so hard ਕਿ ਤੁਸੀਂ ਆਈ ਕਿਵੇਂ ਖੜੇ ਹੋ ਜਾਂਦੇ ਹੋ ਸਾਰਿਆਂ ਦੇ ਸਾਹਮਣੇ।
hmm.
She is like, ਮੈਂ ਨਰਵਸ ਸੀ ਤੁਹਾਡੇ ਲਈ, and I was like, no, so it's nice.
ਕੀ ਬਾਤ ਹੈ। ਸੋ ਜੀ, ਅ, ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਤਿੰਨਾਂ ਤੋਂ, ਤੇ ਅ, ਤੁਹਾਨੂੰ ਫਿਲਮ ਦੇ ਲਈ ਬਹੁਤ ਬਹੁਤ ਮੁਬਾਰਕਾਂ।
Thank you.
ਉਮੀਦ ਕਰਦੇ ਹਾਂ ਕਿ ਤੁਹਾਡੀਆਂ ਪ੍ਰੋਮੋਸ਼ਨਸ ਬਹੁਤ ਵਧੀਆ ਜਾਣ ਐਂਡ ਉਸ ਤੋਂ ਵੀ ਵਧੀਆ ਤੁਹਾਡੀ ਫਿਲਮ ਜਾਵੇ Phaphey Kuttniyan. ਸੋ ਜਾਣ ਤੋਂ ਪਹਿਲਾਂ ਕੁਝ ਕਹਿਣਾ ਚਾਹੋ ਦਰਸ਼ਕਾਂ ਨੂੰ?
ਜਿਵੇਂ ਤੁਸੀਂ ਟ੍ਰੇਲਰ ਦੇਖਿਆ ਹੈ, ਉਸੇ ਤਰੀਕੇ ਦੀ ਇਹ ਫਿਲਮ ਹੈ। ਇੱਕ ਐਂਟਰਟੇਨਿੰਗ ਬਹੁਤ ਕੁਛ ਹੈ ਫਿਲਮ ਦੇ ਵਿੱਚ, ਤੇ ਪਲੀਜ਼ ਬਾਈ ਤਰੀਕ ਨੂੰ ਜਾ ਕੇ ਤੁਸੀਂ ਸਾਰੀ ਫੈਮਿਲੀ ਨਾਲ, ਆਪਣੇ ਦੋਸਤਾਂ ਨਾਲ ਇਹ ਫਿਲਮ ਦੇਖੋ ਤੇ ਇੰਜੋਏ ਕਰੋ।
ਜੀ
ਯੈਸ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਐਂਡ ਬਾਈ ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ Phaphey Kuttniyan, ਸੋ ਪਲੀਜ਼ ਜ਼ਰੂਰ ਜਾ ਕੇ ਦੇਖਿਓ। Love you all.
ਜੀ, thank you so much ਜੀ।
ਸਤਿ ਸ਼੍ਰੀ
Thank
Thank you.
Akal.
Thank you ਜੀ।
you, ਸਤਿ ਸ਼੍ਰੀ ਅਕਾਲ।
ਸੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।